ਯਾਨੀ ਤੂੰ ਅਗਲੀ ਕਬੱਡੀ ਪਾਉਣੀ ਚੰਗਾ। ਸਿੱਧੀ ਲੱਤ ਫੜਾ ਲੈਣਾ ਸ਼ਦਾਈਆ, ਥੋੜ੍ਹਾ ਬਹੁਤਾ ਵੇਖ ਲਿਆ ਕਰ। ਤੈਨੂੰ ਘੱਟੋ ਘੱਟ ਮੇਰੇ ਖਿਆਲ ਪੰਜ ਮਹੀਨੇ ਹੋਏ ਗਰਾਊਂਡ 'ਚ ਆਉਂਦੇ, ਤੈਨੂੰ ਹਜੇ ਤੱਕ ਖੁੱਚ ਬਚਾਉਣੀ ਨਹੀਂ ਆਈ ਵੀ ਬਲੋਕ ਕਿੱਦਾਂ ਮਾਰਨਾ ਜਾਂ ਪ੍ਰੈਸ ਕਿੱਦਾਂ ਮਾਰਨੀ ਹੈ। ਰਿਪੀਟ ਨਹੀਂ ਕਰਦਾ ਹੁੰਦਾ ਇੱਥੇ ਜਦੋਂ ਦੱਸ ਦਿੰਦੇ ਆ? ਹੈਂ? ਕਰਦਾ ਤੇ ਫਿਰ ਕੀ ਗੱਲ ਪ- ਸਮਝ ਕਿਉਂ ਨਹੀਂ ਆਉਂਦੀ ਤੈਨੂੰ? ਉਹ ਉਹ ਵੇਖੀ ਗਿਆਨੀ ਹੋਵੇ ਕਿੱਡਾ ਵਧੀਆ ਖੇ- ਆਵੇ ਆਵੇ ਕਿੱਦਾਂ ਆਵੇ ਬੰਦਾ ਲਾਉਂਦਾ ਲੂੰਦਾ ਕਿੱਦਾਂ। ਗਿਆਨੀ, ਆਹ ਗਲਤ ਟੱਚ ਨਹੀਂ ਮਾਰਨਾ। ਸੱਜੇ ਹੱਥ ਦਾ ਸੱਜੇ ਬੰਨੇ ਟੱਚ ਮਾਰਨਾ, ਖੱਬੇ ਹੱਥ ਦਾ ਖੱਬੇ ਬੰਨੇ ਮਾਰਨਾ। ਜਦੋਂ ਇਦਾਂ ਕਰੇਗਾ, ਦੋ ਨੰਬਰ ਤੇਰਾ ਪੱਟ ਭਰਨਾ ਉਹਨੇ। ਲੱਗੀ ਸਮਝ? ਆਹੋ, ਸੱਜੇ ਹੱਥ ਦਾ ਸੱਜੇ ਬੰਨੇ ਟੱਚ ਮਾਰਨਾ, ਖੱਬੇ ਹੱਥ ਦਾ ਖੱਬੇ ਬੰਨੇ ਮਾਰਨਾ ਟੱਚ ਹਮੇਸ਼ਾ ਹੀ। ਨਹੀਂ, ਤੈਨੂੰ ਸਮਝ ਨਹੀਂ ਲੱਗਦੀ ਜਦੋਂ ਰਿਪੀਟ ਕਰਾਉਂਦੇ ਉਦੋਂ?
ਉਹ ਹਾਂਜੀ, ਕੱਲ੍ਹ ਦਾ ਮਾਸ ਜਿਹਾ ਪਾਟਾ ਨਾ, ਤਾਂ ਕਰਕੇ ਮੈਂ।
ਕਿੱਥੇ ਮਾਸ ਪਾਟਾ?
ਮਾਸ ਇੱਥੋਂ ਪਾਟਾ ਹੀ ਹੋ ਗਿਆ ਹੁਣ ਥੋੜ੍ਹਾ ਬਹੁਤ ਥੋੜ੍ਹਾ ਬਹੁਤ ਰਿਪੀਟ ਕਰਤਾ ਨਾ।
ਤੇ ਬਰਫ ਮਾਲੇ ਤੇ ਜਾ ਕੇ ਪ੍ਰੈਸ ਮਾਰਨ ਦੀ ਜਾਚ ਆ ਗਈ ਆ? ਹਾਂ, ਬਲੌਕ ਦੀ ਆ ਗਈ ਆ।
ਬਲੌਗ।
ਤੂੰ ਕਿਹੜੇ ਪਿੰਡ ਆਉਣਾ ਪੁੱਤ?
ਉਸਤਾਦ ਜੀ ਜਸਤਰ ਵਾਲਾ।
ਕਿਦਾਂ ਦਾ ਆਇਆ?
ਹੋ ਗਿਆ ਦੋ ਹਫ਼ਤੇ।
ਦੋ ਹਫ਼ਤੇ। ਮੈਂ ਮੈਚਾਂ ਤੇ ਰਿਹਾ ਨਾ, ਤਾਂ ਕਰਕੇ ਫਿਰ ਮੈਨੂੰ ਪਤਾ ਨਹੀਂ ਲੱਗਿਆ। ਕੀ ਨਾਂ ਕੀ ਤੇਰਾ?
ਏਕਮ।
ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ।
ਕਬੱਡੀ ਦਾ ਕੀ ਹਿਸਾਬ, ਤੈਨੂੰ ਕਿੱਥੋਂ ਪਤਾ ਲੱਗਾ ਕਬੱਡੀ ਦਾ?
ਉਸਤਾਦ ਜੀ ਆਏ ਆਂਦੇ ਇਹਨਾਂ ਤੋਂ।
ਅੱਛਾ, ਅੱਗੇ ਕਦੀ ਵੇਖੀ ਕਬੱਡੀ? ਕਦੀ ਫੋਨ 'ਚ ਵੇਖੀ ਕਦੀ ਕਬੱਡੀ? ਮੈਚ ਵੇਖਣਾ ਹੁੰਦਾ ਕਬੱਡੀ ਦੇ?
ਹਾਂਜੀ।
ਤੇ ਫਿਰ ਕਿੱਦਾਂ, ਕੀ ਹਿਸਾਬ ਦਾ ਤੂੰ, ਕੀ ਤੇਰਾ ਕੀ ਇਰਾਦਾ, ਕਿਹੜਾ ਪਲੇਅਰ ਬਣਨਾ ਤੂੰ?
ਉਸਤਾਦ ਜੀ ਸੱਜੀ ਉਸਤਾਦ ਜੀ ਰੇਡਰ।
ਰੇਡਰ ਬਣਨਾ? ਤੈਨੂੰ ਕਿਹੜਾ ਰੇਡਰ ਕਿਹੜਾ ਵਧੀਆ ਲੱਗਦਾ ਉਹਦਾ? ਅੱਗੇ ਵੇਖੇ ਕਦੀ ਮੈਚ ਕਿਸੇ ਦੇ? ਕਿਹਦੇ ਕਿਹਦੇ ਵੇਖਣਾ ਹੁੰਦਾ?
ਉਸਤਾਦ ਜੀ, ਮੈਂ ਮੈਂ ਦਾ ਨਾਮ ਨਹੀਂ ਮੈਨੂੰ।
ਹੈਂ, ਨਾਂ ਦਾ ਨਹੀਂ ਪਤਾ? ਅੱਛਾ, ਠੀਕ ਹੈ, ਚੱਲ ਕੋਈ ਨਹੀਂ। ਬਹੁਤੀ ਖੁੱਚ ਨਹੀਂ ਤਾਂ ਚੁੱਕਣੀ ਚੰਗਾ ਫੜ ਕੇ, ਉਹ ਨਾ ਕੁੱਲਾ ਪਾੜ ਦਿਓ ਬੁਲਾ ਕੇ ਬੰਦੇ ਬੰਦੇ ਦਾ। ਲਾ ਦੇ ਗਾੜੀ ਬਾਹਾਂ ਲਾ ਛਾਤੀ ਉਹਦੀ ਆ, ਧੌਣ ਨਹੀਂ ਥੱਲੇ ਕਰੀ ਦੀ ਹੁੰਦੀ ਨੀਵੀਂ। ਕਿੰਨੇ ਡੰਡ ਲਾਏ ਦੱਸ, ਕਿੰਨੇ ਡੰਡ ਲਾਏ ਆ? ਸਿਰਫ ਢਾਈ ਸੌ? ਢਾਈ ਸੌ ਨਾਲ ਪਲੇਅਰ ਬਣ ਜਾਓਗੇ? ਹੈਂ?
ਟਾਇਰ ਲਾ ਲਏ ਨਾ, ਟਾਇਰ ਲਾ ਲਏ, ਜਰਕਾਂ ਲਾ ਲਈਆਂ।
ਟਾਇਰ ਤੇ ਆਪਣੀ ਜਗ੍ਹਾ ਤੇ ਡੰਡ ਤੇ ਢਾਈ ਸੌ ਸਾਰਾ ਲਾਇਆ, ਡ- ਡੰਡ ਥੋੜ੍ਹੀ ਜ਼ਿਆਦਾ ਲਾਇਆ। ਉਹ ਟਾਇਰ ਤੇ ਆਪਣੀ ਜਗ੍ਹਾ ਆ ਤੇ ਡੰਡ ਆਪਣੀ ਜਗ੍ਹਾ ਆ। ਟਾਇਰਾਂ ਨੇ ਕ- ਕ- ਪੱਟਾਂ ਦਾ ਕੰਮ ਕਰਨਾ, ਜਿੱਦਾਂ ਪੱਟ ਦੇ ਸਟਰੈਂਥ ਬਣਾਉਣੀ ਆ, ਤੇ ਡੰਡ ਜਿਹੜੇ ਉਹਨੇ ਸਾਰੇ ਛ- ਛਾਤੀ ਦੀ, ਮੋਢਿਆਂ ਦੀ, ਅ- ਅਰਕਾਂ ਦੀ, ਬਾਹਾਂ ਦੀ ਸਾਰੀ ਐਕਸਰਸਾਈਜ਼ ਹੁੰਦੀ ਹੈ। ਉਹ ਤੁਸੀਂ ਢਾਈ ਸੌ ਲਾਉਣ ਡਏ ਜੇ।
ਤੂੰ ਕਿੰਨੇ ਲਾਏ ਆ?
ਤਿੰਨ ਸੌ ਤਿੰਨ ਸੌ।
ਹੈਂ, ਤੂੰ ਵੀ ਤਿੰਨ ਸੌ ਲਾਇਆ? ਤੂੰ ਗਿਆ ਨਹੀਂ?
ਅਸੀਂ ਟਾਇਰ ਤੇ ਹੋਪਿੰਗ ਤੇ ਵੇਟ ਲਾਇਆ।
ਟਾਇਰ ਤੇ ਹੋਪਿੰਗ ਤੇ ਵੇਟ ਤੇਰਾ ਸਿਰਫ ਤਿੰਨ ਸੌ, ਤੂੰ ਵੀ ਤਿੰਨ ਸੌ ਲਾਇਆ। ਤਦੇ ਜੱਫਾ ਕੋਈ ਨਹੀਂ ਪੈਣ ਡਿਆ ਮੈਚ ਦੇ ਵਿੱਚ, ਕਿ ਹੋਰ ਗੱਲ ਹੀ ਪੈਣ ਡਿਆ। ਇਸੇ ਕਰਕੇ ਜਦੋਂ ਡਾਂਡੀ ਤਿੰਨ ਸੌ ਲਾਉਣਾ ਤੇ ਜੱਫਾ ਸਵਾਹ ਪੈਣਾ ਬਾਅਦ 'ਚ ਮੈਚ ਦੇ ਵਿੱਚ। ਸਹੀ ਗੱਲ, ਹੋਰ ਕੀ ਆ। ਕਿ ਜਿਹੜੇ ਨਾ ਡੰਡ ਤੈਨੂੰ ਸੱਤ ਸੌ ਅੱਠ ਸੌ ਡੰਡ ਮਾਰਨਾ ਚਾਹੀਦਾ ਜੇ ਤਗੜਾ ਹੋਣਾ ਤੇ, ਤੇ ਜੇ ਸਪੇਅਰ ਖਲੋਣਾ ਆਪਾਂ ਲੋਕਾਂ ਦੇ ਮੈਚ ਵੇਖਣੇ ਫਿਰ ਤਿੰਨ ਸੌ ਡੰਡ ਠੀਕ ਹੈ, ਜਿਹੜੀ ਸਿੱਧੀ ਗੱਲ ਜੇ। ਜੇ ਤੇ ਬਣਨਾ ਨਾ ਪਲੇਅਰ ਤੇ ਪਾਉਣੇ ਆ ਜੱਫੇ ਜਾਂ ਪਾਉਣੀਆਂ ਰੇਡਾਂ, ਫਿਰ ਘੱਟੋ ਘੱਟ ਵੀ ਅੱਠ ਸੌ ਨੌ ਸੌ ਡੰਡ ਦੇ ਲਾਗੇ ਜਾ ਕੇ ਜਾਣਾ ਚਾਹੀਦਾ ਆ ਰੋਜ਼ ਦਾ, ਤੇ ਜਿਹਦੇ ਵਿੱਚੋਂ ਤਿੰਨ ਸੌ ਚਾਰ ਸੌ ਛਪਾਟਾ ਹੀ ਹੋਣਾ ਚਾਹੀਦਾ ਆ। ਪੰਜ ਸੌ ਤੇ ਘੱਟੋ ਘੱਟ ਛਪਾਟਾ ਮਿਲਾਓ ਤੇ ਪੰਜ ਸੌ ਡੰਡ ਉੱਦਾਂ ਮਾਰੋ ਤੇ ਫਿਰ ਜਾ ਕੇ ਬੰਦੇ ਤੁਹਾਡੀ ਮਿਹਨਤ ਪੂਰੀ ਆ ਜੇ ਸੋਚੀਏ ਤੇ। ਤੇ ਜੇ ਤਿੰਨ ਸੌ ਲਾਉਣਾ ਤੇ ਫਿਰ ਆਪਾਂ ਮੈਚ ਵੇਖੀਏ ਦੁਨੀਆ ਦੇ, ਮੈਂ ਹਿਸਾਬ ਨਾਲ ਚੰਗੀ ਗੱਲ ਖਲੋ ਕੇ ਤੇ ਤਿੰਨ ਸੌ ਡੰਡ ਤੇ ਕੋਈ ਗੱਲ ਹੀ ਨਹੀਂ। ਤੁਹਾਡੀ ਹੋ ਗਈ ਮਿਹਨਤ, ਲਾ ਲਈ ਗੇਮ ਤੁਸੀਂ? ਹਾਂ, ਕੀ ਕੀਤਾ ਹੁੰਦਾ ਆਪਾਂ ਹਜੇ?
ਮਿਹਨਤ ਲਾ ਲਈ।
ਮਿਹਨਤ ਲਾ ਲਈ ਆ? ਕਿੰਨੇ ਕਿੰਨੇ ਡੰਡ ਲਾਏ ਆ?
ਅੱਜ ਦੋ ਸੌ ਸਪਾਟਾ ਲਾ ਲਿਆ।
ਦੋ ਸੌ ਛਪਾਟਾ ਲਾਇਆ ਤੁਸੀਂ ਸਾਰਿਆਂ ਦੋ ਸੌ ਦੋ ਸੌ ਲਾਇਆ? ਵੈਰੀ ਗੁੱਡ। ਉਹ ਵੇਲਾ ਤੁਹਾਡੇ ਨਾਲ ਤੇ ਉਹ ਚੰਗੇ ਜਿਹਨਾਂ ਦੋ ਸੌ ਛਪਾਟਾ ਲਾਤਾ ਉਧਰ ਵੇਖ ਲਓ। ਆਹ ਮੈਂ ਵੀਡੀਓ ਪਾਉਣੀ ਆ YouTube ਤੇ, ਤੁਹਾਨੂੰ ਸ਼ਰਮ ਤੇ ਆਊ ਕਮ ਸੇ ਕਮ ਵੇਖ ਕੇ। ਦੋ ਸੌ ਦੋ ਸੌ ਛਪਾਟਾ ਸਾਰਿਆਂ ਲਾਇਆ? ਆਹ ਵੇਖ ਲਓ ਆਪਣੀ ਹੁਣ ਉਧਰ ਉਧਰ ਦੋ ਸੌ ਛਪਾਟਾ ਤੇ ਇੱਧਰ ਤਿੰਨ ਸੌ ਡੰਡ। ਉਹ ਤੁਹਾਡੇ ਨਾਲੋਂ ਜ਼ਿਆਦਾ ਮਿਹਨਤ ਆ ਦੋ ਸੌ ਛਪਾਟਾ ਫਿਰ ਪੁੱਛੋ ਤੇ। ਉਹਨਾਂ ਦੀ ਉਮਰ ਵੇਖੋ ਤੇ ਉਹਨਾਂ ਦੇ ਕਾਰਨਾਮੇ ਵੇਖੋ। ਉਹ ਮਹਾਂਪੁਰਸ਼ ਉਹ ਆਪਦੇ ਨਹਾ ਵੀ ਆਏ ਮੈਨੂੰ ਲੱਗਦਾ ਟਾਈਮ ਨਾਲ ਹੀ। ਤੂੰ ਕਿੰਨੇ ਡੰਡ ਲਾਏ ਸੀ? ਹੈਂ, ਦੋ ਸੌ? ਬੱਲੇ ਬੱਲੇ ਬੱਲੇ, ਰਹਿਣ ਦੇ ਨਹੀਂ ਕਿ ਉਹ ਵੀ ਨਹੀਂ ਮਾਰਨੇ। ਦੋ ਸੌ ਤੇ ਬੜਾ ਜ਼ਿਆਦਾ ਮਾਰਦਾ ਤੂੰ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਪਿੰਡ ਪਾਣੀ ਚਲ ਗਿਆ ਹੋਣਾ ਪਸੀਨੇ ਦਾ ਤੁਹਾਡੇ ਸੀਨੇ ਤੱਕ, ਹੈ ਨਾ? ਵੀ ਮਤਲਬ ਕਿ ਜੋਬਨ ਛਪਾਟੇ ਲਾਉਣ ਡਿਆ ਤੇ ਪਾਣੀ ਇੱਥੋਂ ਤੱਕ ਮੇਰੇ ਹਿਸਾਬ ਨਾਲ ਸੂਆ ਭਰਿਆ ਜਾਣ ਡਿਆ ਹੋਣਾ, ਤੇਰੇ ਪਸੀਨੇ ਤੇ ਭਰਿਆ ਜਾਣ ਡਿਆ ਮੈਨੂੰ ਲੱਗਦਾ ਹੋਣਾ। ਇੰਨੇ ਛਪਾਟੇ ਮਾਰ ਕੇ ਕਿੱਥੇ ਜਾਣਾ ਗੁਰੂ, ਸਰੀਰ ਪਾੜਨਾ ਜੇ ਇੰਨੇ ਡੰਡ ਲਾ ਕੇ। ਪਲੇਅਰ ਬਣਨਾ ਕਿ ਸਪੇਅਰ ਬਣਨਾ ਕਿ ਨਾਲ ਜਾਇਆ ਕਰਨਾ ਸਿਰਫ ਵੇਖਣ ਵਾਸਤੇ ਹੀ? ਆਹ ਵੇਖ ਲਓ ਆਪਣੀ ਮਿਹਨਤ। ਤੇ ਮੈਂ ਸੋਚਦਾ ਹੁੰਦਾ ਜਦੋਂ ਮੈਚ ਤੇ ਨਾ, ਮੈਂ ਸੋਚਦਾ ਨਾ ਸ਼ਾਮਾਂ ਨੂੰ ਮੈਂ ਕਈ ਵਾਰ ਭਾਂ ਜੀ ਬੜੀ ਮਿਹਨਤ ਲਾਈ ਅੱਜ ਤੇ ਗਰਾਊਂਡ ਦੇ ਵਿੱਚ ਧੰਨ ਧੰਨ ਕਰਾਤੀ। ਇੱਥੇ ਜੇ ਫੋਨ ਕਰੀਦਾ ਨਾ, ਭਾਣ ਮਿਹਨਤ ਪੂਰੀ ਫੁੱਲ ਲੱਗਣ ਡਈ ਆ, ਬੰਦੇ ਆਉਣ ਡੇ, ਮਿਹਨਤ ਪੂਰੀ ਫੁੱਲ ਲੱਗਣ ਡਈ ਆ। ਆਹ ਵੇਖ ਲਓ ਹੁਣ ਆਪਣੀ ਮਿਹਨਤ ਸਾਰੇ ਬੰਦੇ। ਦੋ ਸੌ ਤਿੰਨ ਸੌ ਡੰਡ ਨਾਲ ਪਲੇਅਰ ਆਪਾਂ ਬਣ ਜਾਂਗੇ ਹੈਂ? ਤੁਸੀਂ ਕਿੰਨੇ ਕਿੰਨੇ ਡੰਡ ਲਾਏ ਆ ਨਿੱਕਿਆਂ ਨੇ?
ਕਿੰਨੇ ਕਿੰਨੇ ਲਾਉਂਦੇ ਰੋਜ਼ ਡੰਡ?
ਦੋ ਸੌ ਡੇਢ ਸੌ ਲਾ ਦਿੰਦੇ, ਦੋ ਸੌ ਕੁ ਲਾ ਦਿੰਦੇ।
ਹੈਂ? ਉਹ ਵੇਲਾ ਤੁਹਾਡੇ ਵੱਲ ਵੇਖ ਕੇ ਉਹਨਾਂ ਵੀ ਦੋ ਸੌ ਸ਼ੁਰੂ ਕਰਤਾ ਵੀ ਭਲਵਾਨ ਹੁਣੀ ਡੰਡ ਬਹੁਤ ਜ਼ਿਆਦਾ ਲਾਉਂਦੇ, ਅਸੀਂ ਵੀ ਓਨੇ ਲਾਈਏ ਤੇ ਫਿਰ ਪਲੇਅਰ ਬਣ ਜਾਂਗੇ ਅਸੀਂ। ਉਹਨਾਂ ਵੀ ਤੁਹਾਡੇ ਵੱਲ ਵੇਖ ਕੇ ਕਰਨੀ ਮਿਹਨਤ ਮਗਰੋਂ। ਤੇ ਜਦੋਂ ਮੈਂ ਉਹਨਾਂ ਨਾਲ ਉਦੋਂ ਭਲਾ ਕਿੰਨੀਆਂ ਕਿੰਨੀਆਂ ਝੁੱਟੀਆਂ ਲੱਗਦੀਆਂ ਹੁੰਦੀਆਂ, ਤੇ ਬਾਅਦ ਚ ਕਿਹੜੀ ਗੱਲੋਂ ਘਟਾਉਂਦੇ ਜੇ ਮਿਹਨਤ? ਦੱਸੋ ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ।
ਵੱਧ ਲਾਈ ਦੇ ਆ, ਫਿਰ ਟਾਇਰ ਲੂਰ ਲਾਏ ਨੇ।
ਹੈਂ?
ਜਿੱਦਾਂ ਵੱਧ ਲਾਈ ਦੇ ਛਪਾਟੇ, ਫਿਰ ਉਹ ਟਾਇਰ ਲਾਏ ਉਹਦੇ ਕਰਕੇ।
ਚੱਲ ਮੰਨਦਾ ਤੇਰੀ ਗੱਲ, ਤੂੰ ਟਾਇਰ ਲਾਏ ਆ ਤੇ ਟਾਇਰਾਂ ਦੇ ਨਾਲ ਮੰਨ ਲਾ ਕਿੰਨੇ ਛਪਾਟੇ ਲਾਏ? ਚੱਲ ਤੂੰ ਮੰਨ ਲਾ ਢਾਈ ਸੌ ਤੇ ਦੋ ਸੌ, ਸਾਢੇ ਚਾਰ ਸੌ ਡੰਡ ਆ ਨਾ। ਤੇ ਸਾਢੇ ਚਾਰ ਸੌ ਡੰਡ ਆਪਾਂ ਨੂੰ ਕੀ ਕਰੂਗਾ ਦੱਸੋ ਪਹਿਲਾਂ? ਸਪੇਅਰ ਬਣਨਾ ਕਿ ਪਲੇਅਰ ਬਣਨਾ? ਹੁਣ ਤੇ ਤੇਰੀ ਏਜ ਕਿੰਨੀ ਭਲਾ?
ਤੇਈ ਸਾਲ, ਤੇਈ ਸਾਲ ਹੈਗੀ, ਤੇਈ ਚੌਵੀ ਸਾਲ।
ਹੈਂ? ਚੌਵੀ ਪੰਜੀ ਸਾਲ। ਤੇ ਪੰਜੀਆਂ ਸਾਲਾਂ 'ਚ ਤੂੰ ਭਲਾ ਕਿੱਡਾ ਚਾਹੀਦਾ ਹਾਂ ਐ ਵਕਤ? ਤੈਨੂੰ ਸਾਡੇ ਨਾਲ ਮੈਚ ਖੇਡਣ ਡਿਆ ਹੋਣਾ ਚਾਹੀਦਾ ਸੀ। ਤਗੜਿਆ ਮਿਹਨਤ ਨਹੀਂ ਕਰਨਾ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ, ਭਾਵੇਂ ਜਿਹੜੀ ਮਰਜ਼ੀ ਅਕੈਡਮੀ ਚੱਲ ਜਾਓ, ਜਿਹੜੇ ਮਰਜ਼ੀ ਕੋਚ ਕੋਲ ਚੱਲ ਜਾਓ, ਮਿਹਨਤ ਕਰੋਗੇ ਤੇ ਤਗੜੇ ਹੋਣਾ। ਭਾਵੇਂ ਜਿੰਨੀ ਮਰਜ਼ੀ ਖੁਰਾਕ ਖਾ ਲਓ, ਤਗੜੇ ਨਹੀਂ ਜੀ ਹੋ ਜਾਣਾ। ਖੁਰਾਕ ਨਾਲ ਬੰਦੇ ਤਗੜਾ ਨਹੀਂ ਹੋਣਾ, ਮਿਹਨਤ ਨਾਲ ਬੰਦੇ ਤਗੜਾ ਹੋਣਾ ਜੀ। ਤੇ ਜੇ ਤੁਸੀਂ ਮਿਹਨਤ ਇੱਥੇ ਰੱਖੀ, ਫਿਰ ਤੁਸੀਂ ਆਮ ਪਲੇਅਰਾਂ ਵਿੱਚ ਇੱਥੇ ਇੱਥੇ ਰਹਿਣਾ, ਤਾਂ ਨਹੀਂ ਜੇ ਜਾ ਸਕਦੇ। ਤੈਨੂੰ ਮੈਂ ਦੱਸਦਾ, ਦੁਨੀਆ ਨਾਲੋਂ ਵੱਧ ਮਿਹਨਤ ਕਰੋਗੇ ਫਿਰ ਤਗੜੇ ਹੋਣਾ ਆ। ਇੱਕ ਦੂਜੇ ਨਾਲੋਂ ਵੱਧ ਮਿਹਨਤ ਕਰੋਗੇ ਫਿਰ ਇੱਕ ਦੂਜੇ ਨਾਲੋਂ ਤਗੜਾ ਹੋਣਾ ਆ। ਤੇ ਜੇ ਤੁਸੀਂ ਸੋਚ ਲਿਆ ਵੀ ਮੈਂ ਨਵ ਨੂੰ ਤਗੜਾ, ਮੈਂ ਉਹਦੇ ਨੂੰ ਤਗੜਾ, ਮੈਂ Rashpal ਨੂੰ ਤਗੜਾ, ਮੈਂ ਨਵ ਨੂੰ ਤਗੜਾ, ਮੈਂ ਕੰਮੇ ਨੂੰ ਤਗੜਾ, ਫਿਰ ਤੁਸੀਂ ਤਗੜੇ ਨਹੀਂ ਹੋ ਸਕਦੇ। ਬਾਹਰ ਵੇਖੋ ਦੁਨੀਆ ਕਿੰਨੀ ਤਗੜੀ ਆ, ਉਹਨਾਂ ਨਾਲ ਕੰਪੀਟੀਸ਼ਨ ਕਰੋ, ਗਰਾਊਂਡ ਵਾਲੇ ਬੰਦਿਆਂ ਨਾਲ ਕੰਪੀਟੀਸ਼ਨ। ਹੁਣ ਨਿਆਣਿਆਂ ਨਾਲ ਕੰਪੀਟੀਸ਼ਨ ਆਪਣਾ ਕਿ ਤੁਹਾਡੇ ਜਿਹਨੇ ਡੰਡ ਤੇ ਉਹ ਮਾਰ ਦਿੰਦੇ ਰੋਜ਼, ਤੇ ਤੁਹਾਡਾ ਉਹਨਾਂ ਨਾਲ ਫਿਰ ਕੰਪੀਟੀਸ਼ਨ ਹੋ ਗਿਆ, ਨਿਆਣਿਆਂ ਨਾਲ ਹੋ ਗਿਆ ਨਾ ਕੰਪੀਟੀਸ਼ਨ। ਫਿਰ ਤਗੜੇ ਪਲੇਅਰਾਂ ਨਾਲ ਤੁਹਾਡਾ ਕੀ ਕੰਪੀਟੀਸ਼ਨ ਹੋਇਆ? ਕਿੰਨੇ ਪਲੇਅਰ, ਕਿੰਨਿਆਂ ਦੀ ਇੰਟਰਵਿਊ ਤੁਸੀਂ ਵੇਂਹਦੇ ਜੇ, ਪਾਲੇ ਦੀ ਇੰਟਰਵਿਊ ਵੇਂਹਦੇ ਆ, ਗੋਪੀ ਭਲਵਾਨ ਦੀਆਂ ਵੇਂਹਦੇ ਜੇ ਤੁਸੀਂ, ਆ ਮੱਖੀ ਭਲਵਾਨ ਦੀਆਂ ਵੇਂਹਦੇ, ਕਿੰਨੇ ਬੰਦਿਆਂ ਦੀ ਇੰਟਰਵਿਊ ਵੇਂਹਦੇ ਤੁਸੀਂ ਭਲਾ? ਕਿੰਨੇ ਕਿੰਨੇ ਬੰਦੇ ਕਿੰਨੀ ਕਿੰਨੀ ਮਿਹਨਤ ਦੱਸਦੇ ਭਲਾ? ਜੱਸੇ ਭਲਵਾਨ ਦੀ ਮਿਹਨਤ ਕਦੀ ਸੁਣੀ ਜੇ? ਤਿੰਨ ਤਿੰਨ ਹਜ਼ਾਰ ਕੇ ਪੰਜ ਪੰਜ ਹਜ਼ਾਰ ਡੰਡ ਬੈਠ ਕੇ ਮਾਰਦਾ ਉਹ ਰੋਜ਼ ਦੀ, ਤੇ ਛਪਾਟਾ ਪਤਾ ਨਹੀਂ ਕਿੰਨਾ ਕੁ। ਤੇ ਦੁਨੀਆ ਤੇ ਨਾਂ ਉਹਦਾ ਹੀ ਆ, ਦੂਜੇ ਬੰਦਿਆਂ ਦਾ ਕਿਉਂ ਨਹੀਂ ਹੈਗਾ? ਤੇ ਜੇ ਤੁਸੀਂ ਮਿਹਨਤ ਕਰੋਗੇ ਤੇ ਫਿਰ ਤਾਂ ਜਾਓਗੇ। ਤੇ ਜੇ ਆਪਾਂ ਮਿਹਨਤ ਹੀ ਲੋਕਾਂ ਨਾਲੋਂ ਘੱਟ ਰੱਖੀ ਤੇ ਫਿਰ ਆਪਾਂ ਲੋਕਾਂ ਨਾਲੋਂ ਤਗੜੇ ਕਿੱਥੋਂ ਹੋ ਜਾਂਗੇ? ਇਹ ਦੱਸੋ ਪਹਿਲਾਂ ਮੈਨੂੰ। ਡੰਡ ਸਾਡਾ ਤਿੰਨ ਸੌ, ਢਾਈ ਸੌ, ਚਾਰ ਸੌ ਆ, ਤੇ ਮੈਚ ਆਪਾਂ ਸੋਚਦੇ ਵੀ ਵੱਡੇ ਪਲੇਅਰਾਂ ਨਾਲ ਖੇਡਣੇ ਆ, ਤੇ ਫਿਰ ਕਿੱਦਾਂ ਖੇਡੇ ਜਾਣਗੇ ਸਾਡੇ ਕੋਲ ਮੈਚ? ਦੱਸ ਦਿਓ। ਦੱਸ ਕੇ ਹਾਰ ਹਾਰ ਗਿਆ ਹੁਣ ਮੇਰਾ ਇਹਦੇ 'ਚ ਜੇ ਕਸੂਰ ਹੈਗਾ ਤਾਂ ਦੱਸੋ। ਭਲਵਾਨ ਤੂੰ ਸਾਨੂੰ ਮਿਹਨਤ ਕਰਨੀ ਨਹੀਂ ਦੱਸੀ, ਮਿਹਨਤ ਲਵਾਉਂਦਾ ਨਹੀਂ, ਜਾਂ ਜਿੱਦਣ ਮੈਂ ਆਉਣਾ ਉਦੋਂ ਤੁਹਾਨੂੰ ਮਿਹਨਤ ਨਹੀਂ ਲੱਗਦੀ ਫਿਰ ਗੱਲ ਕਰੋ। ਤੁਸੀਂ ਉਦਣ ਫਿਰ ਕਿਉਂ ਮਿਹਨਤ ਕਰਦੇ ਫਿਰ? ਜਾਂ ਤਾਂ ਉਦਣ ਵੀ ਨਾ ਫਿਰ ਮਿਹਨਤ ਕਰੋ, ਜਾਂ ਘਰਦਿਆਂ ਸਿੱਧਾ ਦੱਸ ਦਿਓ ਵੀ ਅਸੀਂ ਨਹੀਂ ਜੇ ਪਲੇਅਰ ਬਣਨਾ, ਰਹਿਣ ਦਿਓ ਭਰਾ, ਅਸੀਂ ਤਾਂ ਟਾਈਮ ਪਾਸ ਕਰਨ ਜਾਂਦੇ ਜੀ। ਫਿਰ ਘਰਦਿਆਂ ਦਾ ਕਾਹਲੀ ਟਾਈਮ ਵੇਸਟ ਕਰਦੇ, ਮੱਝਾਂ ਪੰਜ ਸੱਤ ਰੱਖੋ, ਦਸ, ਤੇ ਚਲੋ ਜੀ ਕੰਮ ਸੂਤਰਾ ਜੇ। ਫਿਰ ਘਰਦਿਆਂ ਨੂੰ ਤਾਂ ਨਜ਼ਾਰੇ ਵੱਜਣ, ਘਰਦਿਆਂ ਦਾ ਟਾਈਮ ਵੀ ਬਰਬਾਦ ਆਪਾਂ ਕਰਨਾ ਵੀ ਅਸੀਂ ਮਿਹਨਤ ਚੱਲੇ ਹਾਂ ਗਰਾਊਂਡ 'ਚ ਲਾਉਣ। ਤੇ ਜੇ ਇੱਦਾਂ ਫਿਰ ਸੂਤਰ ਆਉਂਦਾ ਤਾਂ ਵੇਖ ਲਓ।
ਮੈਂ ਤੁਹਾਨੂੰ ਉਦਣ ਵੀ ਕਿਹਾ ਵੀ ਜਿਹੜਾ ਬੰਦਾ ਦੋ ਸਾਲਾਂ 'ਚ ਫਰਕ ਨਾ ਮਾਰੇ, ਉਹ ਪਲੇਅਰ ਨੂੰ ਆਟੋਮੈਟਿਕਲੀ ਵੇਖ ਲੈਣਾ ਚਾਹੀਦਾ ਵੀ ਮੈਂ ਫਰਕ ਮਾਰਿਆ ਕਿ ਨਹੀਂ। ਉੱਠੇ ਭਲਾ, ਹੋਰ ਕਿਹੜਾ ਮਿਹਨਤ ਕਰਦਾ ਸਵੇਰੇ? ਆਹ ਵੇਖ ਲਓ ਹੁਣ ਆਪਣੇ ਸਾਰੇ ਆਹ ਬੰਦੇ ਵੇਖ ਲਏ ਨਾ, ਆਹ ਇਹਨਾਂ 'ਚ ਵੇਖ ਲਓ ਵੀ ਕੋਈ ਬੰਦਾ ਸਵੇਰੇ ਮਿਹਨਤ ਕਰਦਾ। ਇੱਕ ਟਾਈਮ ਮਿਹਨਤ ਕੀਤਿਆਂ ਪਲੇਅਰ ਨਹੀਂ ਭਲਵਾਨ ਜੀ ਬਣਨਾ। ਇਹ ਮਤ ਸੋਚੋ ਵੀ ਪੰਜ ਸੌ ਡੰਡ ਇੱਕ ਵਾਰੀ ਲਾ ਲਿਆ ਤੇ ਆਣ ਕੇ ਗਰਾਊਂਡ 'ਚ ਗੇਮ ਗੂਮ ਲਾ ਕੇ ਚੱਲ ਗਏ ਤੇ ਪਲੇਅਰ ਬਣ ਜਾਗੇ ਨਾ। ਸੰਘਰਸ਼ ਕਰਨਾ ਪੈਣਾ ਤੇ ਤਗੜੇ ਹੋਣ ਲਈ ਬੜੀ ਮਿਹਨਤ ਕਰਨੀ ਪੈਣੀ ਹੈ। ਤੈਨੂੰ ਤੇ ਹੁਣ ਸਾਰਾ ਕੁਛ ਵੱਡਿਆਂ ਪਲੇਅਰਾਂ ਦੇ ਨਾਲ ਰੋਜ਼ ਤੂੰ ਮੈਚ ਖੇਡਦਾ, ਤੈਨੂੰ ਅਜੇ ਤੱਕ ਨਹੀਂ ਪਤਾ ਲੱਗਾ ਵੀ ਕਿੰਨੀ ਮਿਹਨਤ ਕਰਦੇ ਆਪਾਂ। ਤੈਨੂੰ ਉੱਥੇ ਜਦੋਂ ਮੈਚ ਖੇਡ ਕਰਦੇ ਕਿੰਨੀ ਮਿਹਨਤ ਮੈਚ ਤੇ ਖੇਡਣ ਤੋਂ ਬਾਅਦ 'ਚ ਆਪਾਂ ਕਰ ਲੈਂਦੇ ਹਾਂ, ਤੇ ਤੂੰ ਗਰਾਊਂਡ ਜਾਣ ਕੇ ਫੇਰ ਤੂੰ ਚਾਰ ਸੌ ਡੰਡ ਤੇ ਕਿੱਥੇ ਗਿਆ। ਤੈਨੂੰ ਤਾਂ ਕਮ ਸੇ ਕਮ ਸਮਝਣਾ ਚਾਹੀਦਾ, ਤੈਨੂੰ ਤਾਂ ਰੋਜ਼ ਵੱਡਿਆਂ ਬੰਦਿਆਂ ਨਾਲ ਮੈਚ ਖੇਡਦਾ। ਜੇ ਤੂੰ ਵੀ ਬੰਦਾ ਨਾ ਹਜੇ ਮਿਹਨਤ ਕਰੇ ਤਾਂ ਫਿਰ ਤੈਨੂੰ ਹਜੇ ਵੀ ਨਾ ਪਤਾ ਲੱਗੇ, ਤੈਨੂੰ ਅਜੇ ਵੀ ਨਾ ਲੱਗੇ ਪਤਾ ਵੀ ਕਬੱਡੀ 'ਚ ਪੈਸਾ ਕਿੰਨਾ ਤੇ ਕੀ, ਜੇ ਤਗੜੇ ਬੰਦੇ ਦਾ ਮੁੱਲ ਕਿੰਨਾ, ਤੇ ਫਿਰ ਹੋਰ ਕਿਹਨੂੰ ਸਮਝਾਵਾਂਗੇ ਆਪਾਂ ਕਿ ਨਹੀਂ? ਚੱਲ ਤੁਸੀਂ ਤਾਂ ਹਜੇ ਛੋਟੇ ਮੈਚ ਖੇਡਦੇ ਮੰਨ ਲਾ ਹਜੇ, ਇਹਦੇ ਹੁਣ ਵੱਡੇ ਮੈਚ ਤੇ ਰੋਜ਼ਾਨਾ ਨਾਲ ਹੁੰਦਾ ਜਾਂਦਾ ਮੇਰੇ, ਇਹਨੂੰ ਤਾਂ ਹੁਣ ਪਤਾ ਹੋਣਾ ਚਾਹੀਦਾ ਨਾ ਵੀ ਮੈਂ ਕਿੰਨੀ ਮਿਹਨਤ ਕਰਨੀ ਚਾਹੀਦੀ ਹੈ ਤੇ ਮੈਨੂੰ ਵੱਡੇ ਪਲੇਅਰ ਕਿੰਨੀ ਮਿਹਨਤ ਕਰਦੇ ਆ। ਤੇ ਫਿਰ ਮੈਚ ਖੇਡ ਕੇ ਇੰਨੀ ਕੁ ਮੈਂ ਮੈਂ ਇੰਨੀ ਮਿਹਨਤ ਮੈਚ ਖੇਡ ਕੇ ਆਪਾਂ ਕਰ ਲੈਂਦੇ ਹਾਂ, ਤੇ ਜੇ ਗਰਾਊਂਡ ਜਾਣਗੇ ਵੀ ਆਪਾਂ ਇੰਨੀ ਕੁ ਮਿਹਨਤ ਕੀਤੀ ਫਿਰ ਪਲੇਅਰ ਬਣ ਜਾਂਗੇ ਆਪਾਂ ਵਿਸਮ ਕੇ ਵੀ। ਤੇ ਤੁਸੀਂ ਭਲਵਾਨ ਜੀ ਵੱਡੀ ਟੀਮ 'ਚ ਕਦੋਂ ਜਾਣਾ? ਜੇ ਮਿਹਨਤ ਕਰੋਗੇ ਤਾਂ ਤਾਂ ਹੀ ਜਾਓਗੇ, ਤਗੜੇ ਹੋਵੋਗੇ ਤਾਂ ਖੜਾਂਗੇ ਤੁਹਾਨੂੰ। ਦੱਸੋ ਪਹਿਲਾਂ ਮੈਨੂੰ। ਤੇ ਜੇ ਤੁਸੀਂ ਮਿਹਨਤ ਹੀ ਨਾ ਕੀਤੀ ਤੇ ਫਿਰ ਤਾਂ ਫਿਰ ਫਿਰ ਤੁਸੀਂ ਇਹ ਕਹਿਣਾ ਭਲਵਾਨ ਯਾਰ ਉਹਨੂੰ ਲੈ ਜਾਂਦਾ ਸਾਨੂੰ ਨਹੀਂ ਖੜਦਾ, ਤੇ ਖੜੇ ਭਲਵਾਨ ਕੀ? ਹੁਣ ਉਹ ਬੰਦਾ ਮਗਰਲਾ ਗਿਆ ਨਹੀਂ ਉਦਣ ਮੰਨ ਲਾ ਹੁਣ ਮੈਚ ਤੇ ਗਏ ਆਪਾਂ, ਉਹਨੇ ਕਿੰਨੀਆਂ ਰੇਡਾਂ ਪਾਈਆਂ, ਜੱਫੇ ਭਲਾ ਕਿੰਨੇ ਉੱਤੇ ਦੱਸੀ ਉੱਠ ਕੇ, ਕਿੰਨੀਆਂ ਰੇਡਾਂ ਪਾਈਆਂ, ਕਿੰਨੇ ਜੱਫੇ ਭਲਾ? ਜਦ ਰੇਡਾਂ ਕਿੰਨੀਆਂ ਸੀ? ਤਿੰਨ। ਤੇ ਜੱਫੇ ਕਿੰਨੇ ਸੀ? ਜੱਫੇ ਵੀ ਤਿੰਨ ਸੀ ਨਾ। ਦੱਸ ਹੁਣ ਇੱਥੇ ਭਲਵਾਨ ਦਾ ਕਸੂਰ ਆ? ਜਦੋਂ ਤੁਹਾਨੂੰ ਮੈਂ ਕਹਿੰਦਾ ਵੀ ਡਾਈਟ ਆਪਣੀ ਵਧਾਓ, ਆਪਣੀ ਖੁਰਾਕ ਵਧਾ ਲਓ, ਮੈਨੂੰ ਇਹ ਨਹੀਂ ਵੀ ਤੇਰਾ ਦੋ ਸਾਲਾਂ ਦੇ ਵਿੱਚ ਕਿਲੋ weight ਹੀ ਵਧਿਆ, ਹੱਦ ਮਸਾਂ ਜੇ ਇਹਦਾ ਤਿੰਨ ਕਿਲੋ weight ਵਧਿਆ ਹੋਣਾ ਵਾ ਹੱਦ, ਉਹ ਵੀ ਨੈਚੁਰਲੀ ਉਮਰ ਦੇ ਹਿਸਾਬ ਨਾਲ ਵਧਿਆ ਇਹਦਾ, ਕੋਈ ਖੁਰਾਕ ਨਾਲ ਇਹਦਾ weight ਨਹੀਂ ਵਧਿਆ। ਹੁਣ ਉਹ ਬੰਦਾ ਤੇਰੇ ਲੈਵਲ ਦਾ ਬੰਦਾ ਸੀ, ਉਹ ਅੱਜ ਮੇਰੇ ਨਾਲ ਮੈਚ ਖੇਡਣ ਡਿਆ, ਉਹਦਾ ਕੀ ਫਰਕ? ਉਹਦੀ ਖੁਰਾਕ ਵੱਧ ਆ, ਉਹ ਬੰਦਾ ਮਿਹਨਤ ਵੱਧ ਕਰ ਗਿਆ। ਉਹਨੂੰ ਦੋ ਮਹੀਨੇ ਢਾਈ ਜਿਹੜਾ ਮੈਂ ਗਰਾਊਂਡ 'ਚ ਆਇਆ ਝੋਨੇ ਲੱਗਣ ਤੋਂ ਪਹਿਲਾਂ ਉਹਨੂੰ ਠੋਕ ਕੇ ਮਿਹਨਤ ਕਰਾਈ, ਉਹਨੇ ਛੁੱਟੀ ਨਹੀਂ ਕੀਤੀ, ਉਹ ਬੰਦਾ ਤਗੜਾ ਹੋ ਗਿਆ ਉਹਨਾਂ ਦੋ ਮਹੀਨਿਆਂ 'ਚ। ਹੁਣ ਉਹ ਬੰਦਾ ਚੱਲ ਮੈਚਾਂ 'ਤੇ ਮੇਰੇ ਨਾਲ ਹੁੰਦਾ, ਮਿਹਨਤ ਚੱਲ ਉੱਥੇ ਮੇਰੀ ਕਰਾਉਣਾ, ਪਰ ਇਹਦੀ ਗਲਤੀ ਇਹ ਵੀ ਜਿੱਦਣ ਗਰਾਊਂਡ 'ਚ ਆਉਂਦਾ ਉਦਣ ਮਿਹਨਤ ਨਹੀਂ ਕਰਦਾ ਪੂਰੀ ਜਿੰਨੀ ਇਹਨੂੰ ਕਰਨੀ ਚਾਹੀਦੀ ਹੈ। ਉਦਣ ਇਹਨੂੰ ਹਜ਼ਾਰ ਡੰਡ ਬਾਰਾਂ ਸੌ ਚਾਹੀਦਾ, ਉਦਣ ਆਣ ਕੇ ਚਾਰ ਸੌ ਡੰਡ ਮਾਰਨ ਡਿਆ। ਇਹਦੀ ਗਲਤੀ ਇਹ ਆ ਵੀ ਇਕੱਲੀ ਮਿਹਨਤ ਕਰਨੀ ਤੇ ਆਪਾਂ ਮੈਚ ਮੈਚ ਖੇਡ ਕੇ ਚੱਲ ਤਿੰਨ ਚਾਰ ਸੌ ਪੰਜ ਸੌ ਵੀ ਲੱਗ ਜੇ ਬੜਾ, ਤੇ ਜੇ ਆਪਾਂ ਵਿਸਮ ਕੇ ਵੀ ਗਰਾਊਂਡ 'ਚ ਆਣ ਕੇ ਚਾਰ ਸੌ ਕੀਤਾ ਤੇ ਫਿਰ ਸਾਡੇ ਵਾਸਤੇ ਕਿੱਡੀ ਕੁ ਚੰਗੀ ਗੱਲ ਹੈ। ਤੇ ਤੂੰ ਤਿੰਨ ਦੋਵਾਂ ਸਾਲਾਂ ਦੇ ਵਿੱਚ ਪੰਜ ਕਿਲੋ ਭਾਰ ਵੀ ਨਹੀਂ ਵਧਿਆ ਤੇਰਾ, ਮੈਂ ਸੋਚਦਾ। ਉਦੋਂ ਜੱਫੇ ਕਾਰਨ ਖਾਣ ਦਾ ਕਾਰਨ ਤੇਰਾ ਕੀ ਵੀ ਵੇਟ ਤੇਰਾ ਹੌਲਾ, ਤਕਨੀਕ ਪੱਖੋਂ ਨੀ, ਤੂੰ ਉੱਥੇ ਵੇਟ ਪੱਖੋਂ ਜੱਫੇ ਖਾਧੇ ਆ ਵੀ ਜਾਨ ਨਹੀਂ ਬੋਡੀ ਵਿੱਚ, ਜਾਨ ਕਾਰਨ ਆਉਣੀ ਮਿਹਨਤ ਨਾਲ ਤੇ ਖੁਰਾਕ ਨਾਲ, ਤੇ ਮਿਹਨਤ ਕਿੱਦਾਂ ਲੱਗੂ? ਖੁਰਾਕ ਖਾਧਿਆਂ।
ਜੱਫੇ ਤੂੰ ਵੀ ਉਹਦੇ ਨਾਲ ਗਲਤ ਖਾਦੇ ਭਲਵਾਨ ਜੀ, ਜੱਫੇ ਤੂੰ ਵੀ ਗਲਤ ਖਾਦੇ ਆ। ਕੋਈ ਜੱਫਾ ਉਹ- ਉਹਦੇ ਵਿੱਚ ਜੱਫਾ ਪ੍ਰੈਸ ਮਾਰ ਕੇ ਫੇਰ ਤੂੰ ਜਾ ਕੇ ਲੱਤਾਂ ਫੜਾਉਣ ਡਿਆ। ਪ੍ਰੈਸ ਮਾਰ ਕੇ ਜਦੋਂ ਉੱਠਣ ਲੱਗੀ, ਉਦੋਂ ਤੈਨੂੰ ਮੈਂ ਵੀਹ ਵਾਰੀ ਕਿਹਾ ਵੀ ਮੋਢਿਆਂ ਤੇ ਹੱਥ ਦੇ ਕੇ ਪਛਾਣ ਬੰਦਾ ਧੱਕ ਦਈਦਾ, ਤੇ ਤੂੰ ਫੇਰ ਉੱਠਣ ਲੱਗਾ, ਉਦੋਂ ਗਿੱਟਾ ਫੜਾਉਣ ਡਿਆ। ਮੇਰੇ ਮੁਤਾਬਕ ਇੰਦਰ ਸਭ ਤੋਂ ਵਧੀਆ ਉਹਦਨ ਖੇਡਿਆ, ਇਹਨੇ ਲਗਾਈਆਂ ਵੀ ਘੱਟ ਲਈਆਂ, ਜੱਫੇ ਵਧੀਆ ਪਾਏ। ਉਹਦਨੇ ਦਿਮਾਗ ਨਾਲ ਖੇਡਿਆ, ਇਹਨੇ ਜੱਫੇ ਪਾਏ ਆ। ਨਹੀਂ ਤੇ ਆਮ ਮੈਚਾਂ 'ਚ ਦਿਮਾਗ ਨਾਲ ਖੇਡਦਾ ਨਹੀਂ। ਉਦਣ ਇਹਨੇ ਪੂਰਾ, ਉਦਣ ਤੂੰ ਖੇਡਿਆ ਵਧੀਆ ਨਾ, ਜੱਫੇ ਪਏ ਨਾ। ਤੈਨੂੰ ਮੈਂ ਬੜੀ ਵਾਰ ਕਹਿੰਦਾ ਖੁੱਲ੍ਹ ਕੇ ਖੇਡ, ਉਦੋਂ ਤੂੰ ਖੁੱਲ੍ਹ ਕੇ ਖੇਡਿਆ, ਜੱਫੇ ਪਏ ਆ। ਆਹ ਬੰਦਾ ਇੱਕ ਮਹੀਨਾ ਪਹਿਲਾਂ ਵੇਖਿਆ ਨਾ ਕਿੱਦਾਂ ਦਾ ਆ, ਮਿਹਨਤ ਕੀਤੀ ਉਹਨੇ ਮਹੀਨਾ ਆਣ ਕੇ ਪੂਰੀ। ਉਹ ਬੰਦੇ ਨੇ ਨਾਗਾ ਨਹੀਂ ਕਿਤੇ ਨਾਗਾ ਉਹਦਾ ਹੋਇਆ, ਬਾਈ ਚਾਂਸ ਕਿਤੇ ਨਾਗਾ ਆਇਆ ਉਹ ਬੰਦੇ ਦਾ। ਆਪਣੇ ਆਪ ਸਰੀਰ ਵੇਖ ਲਓ ਵੀ ਕਿੱਥੇ ਬੰਦਾ ਕਿੱਦਾਂ ਗਿਆ ਤਾਂ ਨੂੰ। ਆਹ ਫਰਕ ਚਾਹੀਦਾ ਬੰਦੇ ਦਾ। ਇੱਕ ਮਹੀਨੇ 'ਚ ਬੰਦਾ ਤਾਂ ਆਇਆ, ਡੇਢ ਮਹੀਨੇ 'ਚ ਉਹ। ਪਹਿਲਾਂ ਉਹਨੂੰ ਹਜੇ ਉਹਨੂੰ ਘਰ ਦੀ ਜ਼ਿੰਮੇਵਾਰੀ ਨੂੰ ਟਾਈਫਾਇਡ ਹੋਇਆ ਰਿਹਾ ਮਹੀਨਾ ਇੱਕ, ਹਿਸਾਬ ਲਾ ਲਓ। ਚਾਚਾ ਉਹ ਮੈਨੂੰ ਕਹਿੰਦਾ ਵੀ ਇਹਨੂੰ ਸਮਝਾਓ ਕੋ ਥੋੜਾ ਬਹੁਤਾ। ਮੈਂ ਸਾਰਿਆਂ ਨੂੰ, ਜਿੰਨੇ ਵੀ ਘਰ ਦੇ ਆ ਪਲੇਅਰ ਇੱਥੇ ਆਉਂਦੇ ਹਨਾ, ਆ ਵੀਡੀਓ ਰਾਹੀਂ ਮੈਂ ਸਾਰਿਆਂ ਨੂੰ ਕਹਿਣ ਲੱਗਾ ਕਿ ਮੇਰੀ ਜ਼ਿੰਮੇਵਾਰੀ ਸਿਰਫ ਗਰਾਊਂਡ ਤੱਕ ਦੀ ਆ। ਜਦੋਂ ਬੱਚੇ ਗਰਾਊਂਡ 'ਚ ਐਂਟਰ ਹੋ ਜਾਂਦੇ ਆ, ਕੱਢਦੇ ਨੂੰ, ਜਦੋਂ ਬੱਚੇ ਗਰਾਊਂਡ 'ਚ ਆ ਜਾਂਦੇ ਆ, ਉਦੋਂ ਮੇਰੀ ਜ਼ਿੰਮੇਵਾਰੀ ਆ।
ਹਾਂ।
ਗਰਾਊਂਡ 'ਚ ਜਿੰਨਾ ਚਿਰ ਗਰਾਊਂਡ ਦੇ ਵਿੱਚ ਉਹਨਾਂ ਤੱਕ ਮੇਰੀ ਜ਼ਿੰਮੇਵਾਰੀ ਆ। ਹਾਂ, ਮੈਂ ਤੁਹਾਨੂੰ ਸਿਰਫ ਸਿਖਾ ਸਕਦਾ ਆ, ਉਹ 'ਤੇ ਅਮਲ ਕਰਨਾ ਤੁਹਾਡਾ ਫਰਜ਼ ਆ। ਸਕੂਲ ਦੇ ਵਿੱਚ ਟੀਚਰ ਦੀ ਜ਼ਿੰਮੇਵਾਰੀ ਹੁੰਦੀ ਗੇਟ ਤੋਂ ਅੰਦਰ ਜਾਣ ਤੱਕ ਤੇ ਬਾਹਰ ਆਉਣ ਤੱਕ। ਉਦੋਂ ਬਾਅਦ 'ਚ ਘਰਦਿਆਂ ਦੀ ਜ਼ਿੰਮੇਵਾਰੀ ਹੁੰਦੀ ਆ। ਘਰਦਿਆਂ ਦੀ ਜ਼ਿੰਮੇ ਬਾਅਦ ਗਰਾਊਂਡ, ਜਿੰਨਾ ਚਿਰ ਗਰਾਊਂਡ 'ਚ ਉਹਨਾਂ ਚਿਰ ਜ਼ਿੰਮੇਵਾਰੀ ਮੇਰੀ ਆ। ਜਦੋਂ ਗਰਾਊਂਡ ਚਲ ਗਏ, ਉਦੋਂ ਜ਼ਿੰਮੇਵਾਰੀ ਘਰਦਿਆਂ ਦੀ। ਮੈਂ ਕਿਸੇ ਦੀ ਰਾਹ ਦੀ ਜ਼ਿੰਮੇਵਾਰੀ ਮੇਰੀ ਨਹੀਂ ਜੀ ਹੈਗੀ। ਕੱਲ੍ਹ ਨੂੰ ਤੁਸੀਂ ਕੱਲ੍ਹ ਨੂੰ ਕਹੋ, ਘਰ ਦੇ ਕਹਿਣ ਵੀ ਸਾਡਾ ਬੱਚਾ ਇੱਦਾਂ ਕਰਦਾ, ਉੱਦਾਂ ਕਰਦਾ, ਮੇਰਾ ਫਰਜ਼ ਹੈ ਸਮਝਾਉਣਾ, ਟੀਚਰ ਦਾ ਫਰਜ਼ ਹੈ ਉਹਨੂੰ ਸਿੱਖਿਆ ਦੇਣਾ। ਉਦੋਂ ਬਾਅਦ 'ਚ ਉਹ ਘਰ ਜਾ ਕੇ ਅਮਲ ਕਰਦਾ, ਉਹਦੇ ਸੁਭਾਅ 'ਤੇ ਡਿਪੈਂਡ ਆ, ਉਹਦੇ ਮਾਂ ਪਿਓ ਦੀ ਸਿੱਖਿਆ 'ਤੇ ਡਿਪੈਂਡ ਆ। ਉਹਦਾ ਮਾਂ ਪਿਓ ਉਹਨੂੰ ਸਿਖਾਵੇ ਕਿੱਦਾਂ ਰਹਿਣਾ, ਕਿੱਦਾਂ ਤੁਰਨਾ। ਇਹ ਸ਼ੁਰੂ ਤੋਂ ਆਦਤ ਉਹ ਬੱਚੇ ਨੂੰ ਆਪ ਪਾਉਣ ਨਾਲ। ਬਾਕੀ ਮ- ਜੇ ਕੋਈ ਨਹੀਂ ਬਾਕੀ ਲੱਗਦਾ ਜਾਂ ਕਿੱਦਾਂ, ਇੱਥੇ ਮੈਨੂੰ ਦੱਸਣ, ਇੱਥੇ ਉਹਨੂੰ ਪੁੱਛਿਆ ਜਾਊ ਬੱਚਿਆਂ ਵਿੱਚ ਵੀ ਕਿਉਂ ਨਹੀਂ ਤੂੰ ਇੱਦਾਂ ਕਰ ਫੋਲੋ ਕਰਦਾ ਇਹਨਾਂ ਚੀਜ਼ਾਂ ਨੂੰ। ਅਸੀਂ ਤਾਂ ਸਿਰਫ ਸਮਝਾ ਸਕਦੇ ਹਾਂ। ਜੇ ਹੁਣ ਘਰ ਦੇ ਕਹਿਣ ਵੀ ਭਲਵਾਨ ਸਾਰੀਆਂ ਜ਼ਿੰਮੇਵਾਰੀਆਂ ਚੁੱਕਿਆ, ਭਲਵਾਨ ਕੋਈ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾ ਸਕਦੀਆਂ। ਮੇਰੀ ਜ਼ਿੰਮੇਵਾਰੀ ਬੱਚਿਆਂ ਨੂੰ ਸਿਖਾਉਣ ਦੀ ਇੱਥੇ, ਜਿੰਨਾ ਚਿਰ ਗਰਾਊਂਡ ਵਿੱਚ ਉਹਨਾਂ ਚਿਰ ਉਹਨਾਂ ਚਿਰ ਜ਼ਿੰਮੇਵਾਰੀ ਆ। ਹਾਂ, ਜਿਹੜਾ ਬੰਦਾ ਘਰ ਉੱਚੀ ਜਾ ਕੇ ਬੋਲਦਾ ਜਾਂ ਗ- ਘਰਦਿਆਂ ਦੇ ਅੱਗੇ ਬੋਲਦਾ, ਮੈਨੂੰ ਪਤਾ ਲੱਗ ਗਿਆ, ਜਾਂ ਗੱਲ ਨਹੀਂ ਮੰਨਦਾ ਜਾਂ ਗਾੜੀਆਂ ਵੇਰਦਾ ਆ, ਉਹ ਬੰਦੇ ਨੂੰ ਮੈਂ ਗਰਾਊਂਡ 'ਚ ਨਹੀਂ ਜੇ ਰੱਖਣਾ। ਇਹ ਤੁਹਾਨੂੰ ਮੈਂ ਦੱਸਤੀ ਜੇ ਪਹਿਲਾਂ ਗੱਲ। ਉਹ ਬੰਦੇ ਦਾ ਰਾਹ ਬਾਹਰ ਦਾ ਹੋਊਗਾ ਗਰਾਊਂਡ ਤੋਂ, ਉਹ ਬੰਦਾ ਗਰਾਊਂਡ 'ਚ ਨਹੀਂ ਕਦੀ ਵੜੂਗਾ, ਭਾਵੇਂ ਜਿਹਦੀ ਮਰਜ਼ੀ ਕੋਈ ਫਰਮਾਇਸ਼ ਲੈ ਆਵੇ। ਇਹ ਮੈਂ ਤੁਹਾਨੂੰ ਪਹਿਲਾਂ ਸਮਝਾਈਆਂ ਬੜੀਆਂ ਗੱਲਾਂ ਵੀ ਜਿਹੜਾ ਬੰਦਾ ਘਰਦਿਆਂ ਦੇ ਉਲਟ ਹੋਇਆ ਜਾਂ ਘਰਦਿਆਂ ਦੀ ਗੱਲ ਨਾ ਮੰਨਦਾ ਆ, ਮੈਨੂੰ ਸਾਰਿਆਂ ਦੇ ਪਤਾ ਕਰਨਾ ਜੇ ਮੈਂ ਵਾਰੀ ਵਾਰੀ ਫੋਨ ਕਰਕੇ ਕਿਸੇ ਦਿਨ। ਲੱਗ ਗਈ ਸਮਝ? ਤੇ ਮੈਂ ਉਹਨੂੰ ਗਰਾਊਂਡ 'ਚ ਨਹੀਂ ਜੇ ਰੱਖਣਾ, ਭਾਵੇਂ ਕੋਈ ਸੀਨੀਅਰ ਤੇ ਭਾਵੇਂ ਕੋਈ ਜੂਨੀਅਰ ਜਾਂ ਸਿੱਧੀ ਜਿਹੜੀ ਗੱਲ ਜੀ। ਤੇ ਜਿਹੜਾ ਬੰਦਾ ਅਵਾਰਾਗਰਦੀ ਕਰ- ਫੜਿਆ ਗਿਆ, ਘਰ ਦੇ ਅਹ, ਕਿਹਾ ਵੀ ਅਵਾਰਾਗਰਦੀ ਬੜੀ ਕਰਦਾ, ਉਹ ਵੀ ਬੰਦੇ ਦਾ ਪੱਤਾ ਕਟਿਆ ਜਾਣਾ ਜੇ ਪੱਕਾ ਹੀ। ਤੇ ਘਰਦਿਆਂ ਨੂੰ ਮੇਰੀ ਇਹੋ ਬੇਨਤੀ ਜੇ ਕਿ ਮੇਰੀ ਸਿਰਫ ਗਰਾਊਂਡ ਦੀ ਜ਼ਿੰਮੇਵਾਰੀ ਜੇ, ਉਦੋਂ ਬਾਅਦ ਕਿਹੜੀ ਜ਼ਿੰਮੇਵਾਰੀ ਉਹ ਘਰਦਿਆਂ ਦੀ ਜੇ।
ਯਾਰ ਮੈਂ ਹੁਣ ਕਿੰਨੀਆਂ ਕੁ ਜ਼ਿੰਮੇਵਾਰੀਆਂ ਚੁੱਕੀ ਜਾਵਾਂ ਤੁਹਾਡੀ? ਹੁਣ ਮੈਂ ਵੇਖੋ, ਹੁਣ ਅੱਜ ਮੇਰੇ ਸੱਟ ਲੱਗੀ ਹਨਾ, ਮੈਂ ਉੱਥੋਂ ਰ- ਹੁਣ ਘੱਟੋ ਘੱਟ ਸੱਤਰ ਅੱਸੀ ਤੇਲ ਫੂਕਿਆ ਨਾ, ਕਾਹਦੇ ਵਾਸਤੇ ਆਇਆ ਭਲਾ ਮੈਂ ਅੱਜ? ਮੈਂ ਆਹੀ ਸਿਰਫ ਤੁਹਾਡੀ ਮਿਹਨਤ ਵੇਖਣ ਵਾਸਤੇ, ਤੁਸੀਂ ਮਗਰੋਂ ਕਿੰਨੀ ਕੁ ਮਿਹਨਤ ਕਰਨ ਡਏ ਜੇ। ਕਿਉਂਕਿ ਦੋ ਤਿੰਨ ਦਿਨ ਮੈਂ ਇੱਥੇ ਆਣ ਕੇ ਪਏ ਦੇ ਚੱਕਰ 'ਚ ਪਿਆ ਰਿਹਾ, ਜਿਹੜਾ ਆਪਣਾ ਪਿਆ ਬੰਡ ਇਹਦੇ ਚੱਕਰ 'ਚ ਪਿਆ ਰਿਹਾ। ਮੈਨੂੰ ਇਹ ਗੱਲ ਦਾ ਨਹੀਂ ਮ- ਮਤਲਬ ਹਨੇਰਾ ਹੋ ਜਾਂਦਾ ਰਿਹਾ, ਤੁਹਾਡੇ ਸਾਹਮਣੇ ਹਨੇਰਾ ਹੁੰਦਾ ਰਿਹਾ ਹਨਾ। ਆਹ ਗੱਲਾਂ ਦਾ ਪੁੱਛਣ ਨਾ ਮਿਹਨਤ ਪੁੱਛਣ ਦਾ ਮੈਨੂੰ ਟਾਈਮ ਲੱਗਿਆ, ਨਾ ਤੁਹਾਡਾ ਗੱਲਬਾਤ ਕਰਨ ਦਾ ਮੌਕਾ ਮਿਲਿਆ। ਪਰ ਅੱਜ ਜਦੋਂ ਆਣ ਕੇ ਮਿਹਨਤ ਪੁੱਛੀ ਤਾਂ ਉਹ ਵੇਖ ਲਓ ਤੁਸੀਂ ਕੀ ਨਤੀਜਾ ਨਿਕਲਿਆ ਬਾਅਦ 'ਚ। ਸਗੋਂ ਤੁਸੀਂ ਜੂਨੀਅਰ ਬੰਦਿਆਂ ਨੂੰ ਨਾਲ ਲੈ ਕੇ ਮਿਹਨਤ ਕਰਾਉਣੀ, ਤੁਸੀਂ ਆਪ ਹੀ ਘੱਟ ਕਰਨ ਦੇ ਤੇ ਉਹਨਾਂ ਨੂੰ ਤੁਸੀਂ ਮਿਹਨਤ ਕੀ ਕਰਾਉਣੀ ਨਾ। ਬਾਕੀ ਵੇਖ ਲਓ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਜਿਹੜਾ ਬੰਦੇ ਦਾ ਮਿਹਨਤ ਕਰਨ ਨੂੰ ਜੀ ਕਰਦਾ ਉਹ ਗਰਾਊਂਡ 'ਚ ਆਇਆ ਕਰੋ, ਜਿਹਦੇ ਬੰਦੇ ਦਾ ਨਹੀਂ ਜੀ ਕਰਦਾ ਉਹ ਗਰਾਊਂਡ 'ਚ ਨਾ ਆਓ। ਉਹ ਆ- ਆਪਣੇ ਮਨ ਨਾਲ ਫੈਸਲਾ ਕਰੋ ਪਹਿਲਾਂ ਵੀ ਮੈਂ ਪਲੇਅਰ ਬਣਨਾ ਕਿ ਨਹੀਂ ਬਣਨਾ। ਤੇ ਜਿਹੜੇ ਬੰਦੇ ਜਿਹੜੇ ਗਰਾਊਂਡ 'ਚ ਆਉਂਦੇ ਆ, ਜਿਹੜੇ ਮਿਹਨਤ ਕਰਨੀ, ਡਾਈਟ ਵੀ ਆਪਣੀ ਵਧਾਓ ਜ਼ਰੂਰ। ਗਿਆਨੀ, ਜੇ ਤੇ ਡਾਈਟ ਵਧਾਉਣੀ ਆ ਆਪਣੀ, ਖਾਣੀ ਕੋਈ ਡਾਈਟ, ਮਿਹਨਤ ਕਰਨੀ ਤੇ ਚੁੱਪ ਕਰਕੇ ਕੰਮ ਸਿੱਖ ਲਾ ਕੋਈ, ਜਿਹੜੀ ਸਿੱਧੀ ਗੱਲ ਈ। ਠੀਕ ਆ ਕਿ ਨਹੀਂ? ਹੁਣ ਦੋ ਸਾਲਾਂ ਦੇ ਬੰਦੇ ਦਾ ਪੰਜ ਕਿਲੋ ਭਾਰ ਨਹੀਂ ਨਾ ਵਧਿਆ ਇਹਦਾ, ਦੱਸ। ਇਹਨੂੰ ਬੰਦੇ ਨੂੰ ਆਪਣੀ ਡਾਈਟ ਤੇ ਕੰਟਰੋਲ ਕਰਨੀ ਚਾਹੀਦੀ ਨਾ, ਕਮ ਸੇ ਕਮ ਮੈਂ ਡਾਈਟ ਤੇ ਆਪਣੀ ਵਧਾਵਾਂ। ਬਾਕੀ ਭਰਾ ਇੱਥੇ ਮੈਂ ਮੇਰੇ ਮਗਰ ਨਾ ਤੇ ਕੋਈ ਬਿੱਲਾ ਗਿੱਲ ਦੀਨੇ ਵਾਲੀ ਆ ਤੇ ਨਾ ਕੋਈ ਰਮਨ ਕਲੇਰ ਆ ਵੀ ਜਿਹਨੇ ਆਣ ਕੇ ਸਾਨੂੰ ਡੱਬੇ ਸੁੱਟ ਦੇਣੇ ਇੱਥੇ ਡਾਈਟ ਦੇ, ਘਿਓ ਦੇ ਸੀ ਘਿਓ ਦੇ। ਇਹਦੇ ਹੁਣ ਮੈਂ ਤੇ ਸਿਰਫ ਤੁਹਾਨੂੰ ਇੰਨਾ ਕਰ ਸਕਦਾ, ਆਹ ਭਰਾ ਤੁਹਾਨੂੰ ਥਾਂ ਜਿਹੜਾ ਛੱਡ ਛੱਡ ਕੇ ਦਿੱਤਾ ਮਿਹਨਤ ਵਾਸਤੇ, ਇੰਨਾ ਕੁ ਮੈਂ ਕਰ ਸਕਦਾ। ਜਿਹੜਾ ਕੋਈ ਮਾੜਾ ਮੋਟਾ ਸਹਿਯੋਗ ਤੁਹਾਡੇ ਨਾਲ ਓਨਾ ਕਰ ਸਕਦਾ। ਜੇ ਕਹਿੰਦਾ ਅਭੀ ਨਬੀ ਮਾੜੀ ਮੋਟੀ ਸੱਟ ਮੋਟੀ ਦੀ ਉਹਦੇ ਵਿੱਚ ਹੈਲਪ ਕਰ ਸਕਦਾ। ਬਾਕੀ ਹੋਰ ਜੇ ਡਾਈਟ ਤੇ ਨਹੀਂ ਮੈਂ ਸਾਰਿਆਂ ਭਰਾ ਭਰਾਵਾਂ ਨੂੰ ਦੇ ਸਕਦਾ, ਜਿਹੜੀ ਸਿੱਧੀ ਗੱਲ ਉਹ ਤੇ ਤੁਸੀਂ ਖਾਣੀ ਹੈ। ਠੀਕ ਹੈ ਕਿ ਨਹੀਂ? ਕੱਟ ਦੇ ਕੋਈ ਨਹੀਂ, ਠੀਕ ਆ। ਆ ਇਹ ਚੀਜ਼ ਦੀ ਜ਼ਿੰਮੇਵਾਰੀ ਬਾਅਦ ਘਰ ਦੇ ਪਤਾ ਕੀ ਆਂਦੇ, ਭਲਵਾਨ ਜੀ ਜ਼ਿੰਮੇਵਾਰੀ ਤੁਹਾਡੀ।